ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਖਵੀਰ ਸਿੱਧੂ, ਤੁਸੀਂ ਦੇਖ ਰਹੇ ਹੋ Public Prime Tv. ਅੱਜ ਇੱਕ ਅਹਿਮ ਮਸਲੇ ਦੇ ਉੱਤੇ ਗੱਲ ਕਰਨ ਜਾ ਰਿਹਾ ਵਾਂ। ਦੇਖੋ, ਦੀਵਾਲੀ ਦਾ ਤਿਉਹਾਰ ਆ, ਦੀਪਮਾਲਾ ਹੋਈ ਆ, ਬਾਜ਼ਾਰ ਦੇ ਵਿੱਚ ਪਟਾਕਿਆਂ ਦੀਆਂ ਦੁਕਾਨਾਂ ਸਜੀਆਂ। ਪਤਾ ਨਹੀਂ ਵੀ ਲਾਇਸੈਂਸ ਕਿਸੇ ਕੋਲ ਹੈ ਜਾਂ ਨਾ ਨਹੀਂ, ਕੁਝ ਕਹਿ ਨਹੀਂ ਸਕਦੇ। ਫਿਰ ਵੀ ਆਤਿਸ਼ਬਾਜ਼ੀ ਬਹੁਤ ਜ਼ਿਆਦਾ ਚੱਲੀ ਆ। ਵੇਖੋ, ਇੰਨਾ ਪ੍ਰਦੂਸ਼ਣ ਜਿਹੜਾ ਵਾ ਫੈਲਿਆ ਵਾ, ਕੁਝ ਕਹਿ ਨਹੀਂ ਸਕਦੇ। ਪਰ ਸਰਕਾਰ ਵੱਲੋਂ ਕਿਸਾਨਾਂ ਦੀ ਪਰਾਲੀ ਦੇ ਮਸਲੇ ਦੇ ਉੱਤੇ ਤੁਰੰਤ ਐਕਸ਼ਨ ਲਿਆ ਜਾਂਦਾ ਵਾ। ਕਿਸਾਨ ਅੱਗ ਲਾ ਕੇ ਖੇਤ ਚੋਂ ਬਾਹਰ ਨਹੀਂ ਹੋਇਆ ਹੁੰਦਾ ਕਿ ਉਸੇ ਵੇਲੇ ਪੁਲਿਸ ਪ੍ਰਸ਼ਾਸਨ ਆ ਜਾਂਦੀ ਹੈ, ਕਹਿ ਦਿੱਤਾ ਜਾਂਦਾ ਵਾ ਕਿ ਲੋਕੇਸ਼ਨ ਲੱਗੀ ਸੀ, ਡਰੋਨ ਰਾਹੀਂ ਪਤਾ ਚੱਲ ਗਿਆ ਕਿਸਾਨ ਦੇ ਜਿਹੜੀ ਪਰਾਲੀ ਆ ਉਸਨੇ ਅੱਗ ਲਾਈ ਆ, ਉਹਦੇ ਨਾਲ ਪ੍ਰਦੂਸ਼ਣ ਫੈਲਦਾ ਏ। ਪਰ ਇਸ ਸਮੇਂ ਦੇਖਿਆ ਜਾਵੇ ਤੇ ਕਿੰਨਾ ਪ੍ਰਦੂਸ਼ਣ ਦਿਨ ਚੜ੍ਹਦੇ ਤੋਂ, ਤੁਹਾਨੂੰ ਦਿਨ ਦਾ ਸ਼ਾਟ ਵੀ ਵਿਖਾਵਾਂਗੇ, ਕਿਉਂਕਿ ਇਸ ਟਾਈਮ ਰਾਤ ਦਾ ਸਮਾਂ ਵਾ, ਰਾਤ ਦੇ ਸਮੇਂ ਦੇ ਵਿੱਚ ਤੇ ਚੱਲ ਰਿਹਾ ਏ। ਤੁਹਾਨੂੰ ਦਿਨ ਦੇ ਸਮੇਂ ਵੀ ਵਿਖਾਵਾਂਗੇ ਵੀ ਦਿਨ ਦੇ ਸਮੇਂ ਇਹੋ ਹੀ ਜਿਹੜੀ ਹਵਾ ਵਾ ਕਿੰਨੀ ਦੂਸ਼ਿਤ ਹੁੰਦੀ ਹੈ। ਹਵਾ ਦੇ ਵਿੱਚ ਜੋ ਪਟਾਕੇ ਦੇ ਬੇਹੱਦ ਜਿਹੜੇ ਆ ਜਿਨ੍ਹਾਂ ਵਿੱਚ ਪ੍ਰਦੂਸ਼ਣ ਜ਼ਿਆਦਾ ਵਾ, ਵੇਖੋ ਕਿੱਦਾਂ ਤੜਾ ਤੜ ਚੱਲ ਰਹੇ ਆ। ਪਰ ਫਿਰ ਵੀ ਸਾਡੇ ਲੋਕਾਂ ਨੂੰ ਇਹ ਆਪ ਸਮਝ ਹੋਣੀ ਚਾਹੀਦੀ ਆ ਵੀ ਅਸੀਂ ਬੰਬ ਚਲਾਉਣੇ ਆ ਕਿ ਨਹੀਂ ਚਲਾਉਣੇ। ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਕਿ ਸਰਕਾਰ ਨੂੰ ਪ੍ਰਦੂਸ਼ਣ ਕਿਸਾਨਾਂ ਦੀ ਪਰਾਲੀ ਦੇ ਕਿਉਂ ਦਿਖਦਾ ਏ, ਕਿਸਾਨਾਂ ਦੇ ਮੁੱਦੇ ਹੀ ਕਿਉਂ ਦਿਖਦੇ ਆ, ਕਿਸਾਨਾਂ ਦੀ ਹਰੇਕ ਚੀਜ਼ ਕਿਉਂ ਦਿਖਦੀ ਹੈ ਕਿ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ? ਪਰ ਇਹ ਪ੍ਰਦੂਸ਼ਣ ਜਿਹੜਾ ਇਸ ਟਾਈਮ ਫੈਲਾਇਆ ਜਾ ਰਿਹਾ ਲੋਕਾਂ ਵੱਲੋਂ, ਇਸ ਵਾਸਤੇ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ? ਬਾਜ਼ਾਰਾਂ ਵਿੱਚ ਪਟਾਕੇ ਲੱਗੇ, ਪਟਾਕਿਆਂ ਦੀਆਂ ਦੁਕਾਨਾਂ ਬੇਹੱਦ ਵੱਧ ਤੋਂ ਵੱਧ ਲੱਗੀਆਂ, ਪਰ ਫਿਰ ਵੀ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਉਲਟਾ ਪੁਲਿਸ ਨਿਗਰਾਨੀ ਕਰਦੀ ਰਹੀ ਆ। ਇਹ ਐਕਸ਼ਨ ਦੇ ਉੱਪਰ ਵੀ ਹਾਂ ਜੀ, ਪੁਲਿਸ ਮੁਲਾਜ਼ਮ ਖੜੇ ਹੋਏ ਆ ਬਾਜ਼ਾਰਾਂ ਦੇ ਵਿੱਚ ਤਾਂ ਕਿ ਜੋ ਅਣਸੁਖਾਵੀ ਘਟਨਾ ਨਾ ਹੋ ਸਕੇ, ਪਰ ਇਸ ਮੁੱਦੇ ਉੱਤੇ ਸੰਗੀਨ ਨਜ਼ਰ ਨਹੀਂ ਆਈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਤੁਰੰਤ ਐਕਸ਼ਨ ਹੋਣਾ ਚਾਹੀਦਾ ਵਾ, ਵੇਖਣਾ ਚਾਹੀਦਾ ਵੀ ਜਿਹੜਾ ਲਾਇਸੈਂਸ ਸੀ ਕਿੰਨੇ ਜ- ਜਾਇਜ਼ ਸੀ, ਕਿੰਨੇ ਨਜਾਇਜ਼ ਸੀ। ਹੁਣ ਦੇਖਦੇ ਹਾਂ ਵੀ ਸਾਡੀ ਇਹ ਵੀਡੀਓ ਤੋਂ ਬਾਅਦ ਕਿੰਨਾ ਕੁ ਅਸਰ ਹੁੰਦਾ ਵਾ, ਸਰਕਾਰ ਕੀ ਐਕਸ਼ਨ ਲੈਂਦੀ ਆ, ਇਹ ਤੇ ਹੁਣ ਬਾਅਦ ਵਿੱਚ ਪਤਾ ਚੱਲੇਗਾ। ਕਿਉਂਕਿ ਜਿੰਨਾ ਵੀ ਵੇਖਿਆ ਜਾਵੇ ਪ੍ਰਦੂਸ਼ਣ ਲਗਾਤਾਰ ਚੱਲ ਰਿਹਾ ਏ। ਇੰਨਾ ਪ੍ਰਦੂਸ਼ਣ ਅੱਜ ਤੱਕ ਕਦੇ ਕਿਸੇ ਨੇ ਨਹੀਂ ਵੇਖਿਆ। ਜੇ ਵੇਖਿਆ ਜਾਵੇ ਤਾਂ ਵੇਖੋ, ਰੈਗੂਲਰ ਦੇਖਦੇ ਹੋ ਕਿੰਨਾ ਧੂੰਆਂ ਜਿਹੜਾ ਵਾ ਇੱਥੇ ਫੈਲਾਇਆ ਗਿਆ ਵਾ। ਸਰਕਾਰ ਨੂੰ ਹਮੇਸ਼ਾ ਪਰਾਲੀ ਦਿਸਦੀ ਹੈ, ਕਿਸਾਨਾਂ ਦੀ ਪਰਾਲੀ ਦਿਖਦੀ, ਕਿਸਾਨਾਂ ਦੇ ਨਾੜ ਦੀ ਅੱਗ ਦਿਖਦੀ ਹੈ, ਕਿਸਾਨਾਂ ਦਾ ਹੀ ਹਰੇਕ ਚੀਜ਼ ਦਿਖਦੀ। ਕੀ ਕਾਰਨ ਹੈ? ਚਲੋ ਦੇਖਦੇ ਆ ਵੀ ਇਹ ਪ੍ਰਦੂਸ਼ਣ ਨੂੰ ਕਿੰਨਾ ਕੁ ਸਰਕਾਰ।